ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਫੇਰ ਬਹੁਤ ਪੁਰਾਣਾ ਸੰਨਿਆਸੀਆਂ ਦਾ ਸਿੱਧ ਯੋਗ ਦੇਸੀ ਨੁਸਖਾ ਦੱਸਣ ਲੱਗਾ ਵਾਂ। ਨੋਟ ਕਰ ਲਓ ਲਿਆਉਣਾ ਕੀ ਆ। ਅੱਜ ਮੈਂ ਨੁਸਖਾ ਦੱਸਣ ਲੱਗਾ ਸੋਮ ਰੋਗ ਬਾਰੇ। ਸੋਮ ਰੋਗ ਆਯੁਰਵੈਦਿਕ ਚ ਕਹਿੰਦੇ ਆ ਜਿਹੜਾ ਬਾਰ-ਬਾਰ ਪਿਸ਼ਾਬ ਆਉਂਦਾ ਵਾ। ਕਈਆਂ ਨੂੰ ਤੇ ਇੰਨਾ ਪਿਸ਼ਾਬ ਜ਼ਿਆਦਾ ਕਾਹਲਾ ਆਉਂਦਾ ਵਾ, ਕਈਆਂ ਦਾ ਵਿੱਚੇ ਨਿਕਲ ਜਾਂਦਾ ਵਾ। ਇਹ ਸੋਮ ਰੋਗ ਵਾਸਤੇ ਮੈਂ ਨੁਸਖਾ ਦੱਸਣ ਲੱਗਾ, ਨੋਟ ਕਰ ਲਓ ਲਿਆਉਣਾ ਕੀ ਆ। ਆਂਵਲੇ ਦਾ ਰਸ 40 ਗ੍ਰਾਮ, ਕੇਲੇ ਦਾ ਗੂਦਾ 40 ਗ੍ਰਾਮ, 20 ਗ੍ਰਾਮ ਸ਼ਹਿਦ ਤੇ 10 ਗ੍ਰਾਮ ਇਹਦੇ ਵਿੱਚ ਮਿਸ਼ਰੀ ਪਾ ਲਓ ਕੁੱਟ ਕੇ ਚੰਗੀ ਤਰ੍ਹਾਂ। ਇਹ ਦੋ ਖੁਰਾਕਾਂ ਦਾ ਵਜਨ ਤੁਹਾਨੂੰ ਮੈਂ ਦੱਸਿਆ। ਸਵੇਰੇ ਤੇ ਸ਼ਾਮ ਨੂੰ ਦੋ ਟਾਈਮ ਇਹਨੂੰ ਵਰਤੋ। ਇਹਦੇ ਨਾਲ ਤੁਹਾਡਾ ਸੋਮ ਰੋਗ ਹਟ ਜੂਗਾ, ਜਿਨ੍ਹਾਂ ਨੂੰ ਬਾਰ-ਬਾਰ ਪਿਸ਼ਾਬ ਆਉਂਦਾ, ਵਿੱਚ ਪਿਸ਼ਾਬ ਨਿਕਲ ਜਾਂਦਾ। ਤੇ ਕਈ ਮੇਰੇ ਵੀਰ ਇਹ ਸੋਚਣਗੇ ਵੀ ਸ਼ਹਿਦ ਵੀ ਵਿੱਚ ਪਾਇਆ ਤੇ ਮਿਸ਼ਰੀ ਵੀ ਪਾਈ ਆ। ਵੀਰ ਮੇਰੇ, ਸ਼ਹਿਦ ਦਾ ਆਪਣਾ ਅਸ਼ੁੱਧੀ ਦੀ ਜਗ੍ਹਾ ਕੰਮ ਕਰਦਾ ਤੇ ਮਿਸ਼ਰੀ ਆਪਣੀ ਜਗ੍ਹਾ, ਕਿਉਂਕਿ ਮਿਸ਼ਰੀ ਹੁੰਦੀ ਆ ਅਯੋਗ ਵਾਯੂ। ਯੋਗ ਵਾਯੂ ਉਹਨੂੰ ਜੜੀ ਬੂਟੀ ਨੂੰ ਕਹਿੰਦੇ ਆ, ਦਵਾਈ ਨੂੰ, ਜਿਹੜੀ ਦੂਜੀ ਦਵਾਈਆਂ ਦੇ ਵਿੱਚ ਮਿਕਸ ਕਰਨ ਨਾਲ ਉਹਦੇ ਗੁਣਾਂ ਨੂੰ ਵਧਾ ਦੇ, ਉਹਦੀ ਪਾਵਰ ਨੂੰ ਵਧਾ ਦੇ। ਇਹ ਮਿਸ਼ਰੀ ਤਾਂ ਕਰਕੇ ਵਿੱਚ ਦੱਸੀ ਆ। ਬਾਕੀ ਇਹਨੂੰ ਵਰਤੋ, ਇਹਦਾ ਫਾਇਦਾ ਉਠਾਓ ਤੇ ਇੱਕ ਮਹੀਨਾ ਇਹਨੂੰ ਲਗਾਤਾਰ ਵਰਤਣਾ ਜੇ। ਇਹ ਤੁਹਾਨੂੰ ਮੈਂ ਦੋ ਖੁਰਾਕਾਂ ਦਾ ਵਜਨ ਦੱਸਿਆ ਜੇ। ਬਾਕੀ ਇਹਨੂੰ ਵਰਤੋ, ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ।